ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ Lakha Dairy Farme ਤੇ ਇੱਕ ਵੀਰਾਂ ਨੂੰ ਝੋਟੀ ਵਿਖਾਵਾਂਗੇ। ਪਹਿਲਾ ਸੂਆ, ਚਾਰ ਦੰਦ, ਹਰਿਆਣੇ ਦੀ ਝੋਟੀ ਆ। ਆਓ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ ਵਧੀਆ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ ਜੀ।
ਦੱਸੋ ਵੀਰ ਜੀ ਝੋਟੀ ਬਾਰੇ ਦੇ।
ਇਹ ਪਹਿਲਾ ਸੂਆ ਵੀਰ ਜੀ, ਹਰਿਆਣੇ ਦੀ ਕੱਟੀ ਆ।
ਹਾਂਜੀ।
ਮੂੰਹੋਂ 4 ਦਿਨ ਤੇ ਵੀਰ ਜੀ ਕੱਲ ਦੀ ਸੂਈ ਦਾ 10 ਕਿਲੋ ਬੋਲਾ ਚੋਇਆ ਦੋਵਾਂ ਡੰਗਾਂ ਦਾ।
ਠੀਕ ਹੈ ਵੀਰ ਜੀ।
ਤੇ ਕੱਟੀ ਹਜੇ ਸਾਫ਼ ਨਹੀਂ ਕੀਤੀ, ਦੋ ਚਵਾਈਆਂ ਹੋਈਆਂ ਤਾਂ ਪਹਿਲਣ ਕੱਟੀ 14 ਕਿਲੋ ਦੁੱਧ ਦਊਗੀ।
ਵੇਖੋ ਵੀਰ ਜੀ, ਪਹਿਲਾ ਸੂਆ ਝੋਟੀ, ਮੂੰਹ ਤੋਂ ਚਾਰ ਦੰਦ।
ਤਾਂ ਇੱਧਰ ਵੇਖੋ ਵੀਰ ਜੀ, ਫੇਸ ਕੁਆਲਿਟੀ ਤੇ ਨਸਲ ਨਸਲ ਦਿਖਾਓ।
ਅਸਲ ਨਸਲ ਆ, ਅਰਜਨ ਕੁੰਗੜ ਦੀ ਕੱਟੀ ਆ।
ਅਰਜਨ ਕੁੰਗੜ ਦੀ ਵੀਰ ਜੀ, ਤੇ ਥਣ ਚੱਡਾ ਚੈੱਕ ਕਰਾਓ।
ਤੋਰੋ ਵੀਰ ਜੀ ਝੋਟੀ।
ਤੋਰਾ ਵੇਖੋ ਵੀਰ ਜੀ ਝੋਟੀ ਦਾ।
ਦੇਖੋ ਵੀਰ ਜੀ, ਪਹਿਲਣ ਕੱਟੀ ਨੂੰ ਰੁਗ ਰੁਗ ਦਾ ਥਣ ਲੱਗਾ।
ਤੇ ਵੀਰ ਜੀ ਵੇਖੋ।
ਤੋਰ ਦੋ ਵੀਰ ਜੀ ਬਾਹਰ, ਆਓ ਗਾਂਹ ਖੜੋ ਛਾਵੇਂ।
ਆਹ ਵੇਖੋ ਵੀਰ ਜੀ।
ਆ ਉਧਰ ਨੂੰ ਕਰਿਓ ਬਾਹਰ ਮੜੀ।
ਵੀਰ ਜੀ, ਉਹ ਸਮਾਨ ਪਿਆ ਬਾਹਰ।
ਠੀਕ ਹੈ, ਲੈ ਜਾਓ।
ਹਾਂ, ਜਿੱਦਾਂ ਘੋੜੀ ਫੜ ਕੇ ਨੀ ਵੀਰ ਜੀ ਤੋਰੀ ਦੀ, ਉਹ ਚੀਜ਼ ਆ।
ਹਾਂਜੀ, ਪੂਰੀ ਵੀਰ ਜੀ ਤਿਆਰ ਕਰਕੇ ਆਈ ਝੋਟੀ ਬਿਊਟੀ ਪਾਰਲਰ ਚੋਂ।
ਵੇਖੋ
ਵੇਖੋ ਵੀਰ ਜੀ ਕੱਟੀ।
ਆਹ ਵੇਖੋ ਵੀਰ ਜੀ, ਕੱਟੀ ਦਾ ਮੁੱਲ ਨਹੀਂ ਵੀਰ ਜੀ ਕੋਈ।
ਹਾਂਜੀ, ਵਿਖਾਓ ਇੱਥੇ ਖਲੋਂਦਾ ਵੀਰ ਜੀ, ਖਲੋਂਦਾ। ਵੇਖੋ ਵੀਰ ਜੀ ਥਣ ਲੇਵਾ। ਲੈ ਜਾਓ ਵੀਰ ਜੀ ਅੰਦਰ।
ਹੈ ਵੀ ਵੀਰ ਜੀ ਸੀਸ ਲੱਗ ਗਿਆ। ਵਿਖਾਓ ਵੀਰ ਜੀ, ਵਿਖਾਓ।
ਅਸਲ ਵੀਰ ਜੀ, ਜਿਹਨੂੰ ਅਸਲ ਕਹਿੰਦੇ ਹਰਿਆਣੇ ਦੀ ਝੋਟੀ ਉਹ।
ਅਸਲ ਅਸਲ ਵੀਰ ਜੀ, ਅਸਲ। ਵੇਖੋ ਵੀਰ ਜੀ, ਤੋਰਾ ਵੇਖੋ।
ਰੋਕ ਦੋ ਵੀਰ ਜੀ, ਖਲੋਂਦਾ ਖਲੋਂਦਾ।
ਵੀਰ ਆ ਵੇਖੋ, ਇਹ ਨਹੀਂ ਆ ਨਸਲਾਂ ਬੋਲਦੀਆਂ। ਇੱਧਰ ਵੇਖੋ, ਇੱਧਰ ਲਿਆਓ, ਇੱਧਰ ਲਿਆਓ ਕੈਮਰਾ।
ਵੇਖੋ ਵੀਰ ਜੀ,
ਆ ਵੇਖੋ ਕੱਟੀ, ਚਾਰ ਦੰਦ ਭਾਵੇਂ ਦੋਂਦੀ ਤੋਂ ਚਾਰ ਦੰਦ ਤੇ ਟੁਰੇ ਆ।
ਦੋਂਦੀ ਤਾਂ ਚੌਕੀ ਆਉਂਦੀ ਹੈ ਜੀ।
ਵੇਖ ਲਓ, ਇਹ ਨਹੀਂ ਵੀ ਜਵਾਨ ਹੈ ਤੇ ਕਹੀ ਜਾਣਾ ਮੂੰਹ ਜ਼ਬਾਨੀ।
ਤੇ ਬਿਲਕੁਲ ਵੇਖੋ ਕੱਚਾ ਨਾੜੂ ਨਾਲ ਬੱਚੇ ਦਾ, ਕੱਟਾ ਮਗਰ ਆ।
ਵੀਰ ਜੀ ਕੱਟੀ ਜਦੋਂ ਜਵਾਨ ਹੋਣੀ ਹੈ ਨਾ, ਆ ਇੱਥੇ ਸਿਰ ਜਾਣ ਡਿਆ ਨਾ, 6 ਫੁੱਟ ਹੋਣੀ ਆ।
ਹਾਂਜੀ, 2.5 ਲੱਖ ਦੀ ਝੋਟੀ ਤਿਆਰ ਹੋਊਗੀ ਦੂਜੇ ਸੂਏ।
ਦੂਜਾ ਸੂਆ ਵੀਰ ਜੀ, ਦੂਜੇ ਸੂਏ 1.5 ਲੱਖ ਦਾ ਕੋਈ ਵੀਰ ਸੁਣਾ ਘੱਲਦੇ ਦੋ ਦਾ, ਉਸੇ ਲਈ ਲਿਆਵਾਂਗੇ।
ਹਾਂਜੀ, ਬਹੁਤ ਵੱਡੀ ਝੋਟੀ ਹੈ।
ਤਾਂ ਹੁਣ ਵੀਰ ਜੀ ਕੱਟੀ ਦਾ ਮੁੱਲ ਭਲਾ ਕਿਹੜਾ ਆ?
ਹਾਂਜੀ,
ਜਿਹੜਾ ਅੱਜ ਮੁੱਲ ਕਰ ਦੇਣਾ ਆਲ ਇੰਡੀਆ ਜਿਹੜਾ ਹੋਊਗਾ।
ਦੱਸੋ ਜੀ।
ਹਾਂ ਨਾ ਵੀਰ ਜੀ, 1.15 ਦੀ ਝੋਟੀ ਦੇਣੀ ਆ।
ਇੱਕ 15 ਦੀ।
ਮੈਂ ਕਿਹਾ ਵੀਰ ਜੀ ਇੱਕ
ਪਰ ਵੀਰ ਜੀ ਇੱਕ 15 ਦੀ ਝੋਟੀ ਵੀਰ ਨੇ ਕਹਿ ਤਾਂ ਦੇ ਦੇਣੀ, ਪਰ ਕੱਟੀ ਇਹਦੇ ਨਾਲ ਦੀ ਨਾ।
ਪਰ ਵੀਰ ਜੀ ਅਸਲ ਚੀਜ਼ ਹੈ, ਇਹ ਨਹੀਂ ਵੀ ਉਹ ਇੱਧਰ ਦੀ ਕਹਿ ਕੇ ਕਵਾਂਗੇ ਤੇ ਠੰਡੀ ਸਰੀਰ ਲੱਗ ਗਿਆ ਫਿਰ ਇਹ ਭਾਵੇਂ ਇੱਧਰ ਵੇਖਿਓ ਵੀਰ ਜੀ, ਇੱਧਰ ਵੇਖਿਓ।
ਆਹ ਵੇਖੋ। ਹਾਂ, ਠੀਕ।
ਆਹ ਵੇਲੋ, ਬੱਚਾ ਵੀ ਨਹੀਂ ਛੱਡਿਆ। ਤੇ ਚਵਾਈ ਵੀਰ ਜੀ ਏਡੀ ਕੁ ਗੱਡ ਰਿਆ ਨਾ, ਤਿੱਖੀ ਤਲਵਾਰ ਆਵੇ ਆਵੇ।
ਅਸਲ ਚੀਜ਼ ਦੀ ਵੀਰ ਦੱਸੋ।
ਆਹ ਵੇਖੋ ਥਣ ਵੇਖੋ ਵੀਰ ਜੀ। ਤਾਂ ਵੇਖ ਲਓ ਵੀਰ ਜੀ, ਰੱਸਾ ਛੱਡਿਆ। ਪਹਿਲਣ ਵੀਰ ਜੀ ਕੱਟੀਆਂ ਲੱਤਾਂ ਮਾਰਦੀਆਂ ਤਾਂ ਭਾਵੇਂ ਆ ਵੇਖੋ, ਆਹ ਵੇਖੋ ਕੱਟੀ, ਇਹ ਨਸਲ ਆ ਵੀਰ, ਭਾਵੇਂ ਨਿਗਾਹ ਨਿਆਣਾ ਚੋਲੇ।
ਹਾਂਜੀ, ਨਸਲ ਬੋਲਦੀ। ਹਾਂਜੀ ਵੀਰ ਜੀ, ਇੱਕ 15 ਦੀ ਜੈਸਨ, ਪਰ ਕੱਟੀ ਇਹੋ ਜਿਹੀ ਨਹੀਂ ਆਉਂਦੀ ਇੰਨੇ ਰੁਪਏ।
ਆਹ ਵੇਖੋ ਆ ਮੈਂ ਵੀਰ ਮੇਰਾ ਅਸਲ ਅਸਲ ਚੀਜ਼ ਆ।
ਠੀਕ ਹੈ ਵੀਰ। ਤੇ ਵੀਰ ਜੀ ਐਡਰੈਸ ਤੇ ਫ਼ੋਨ ਨੰਬਰ ਬੋਲ ਦਿਓ ਆਪਣਾ।
ਐਡਰੈਸ ਵੀਰ ਜੀ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।